ਮੰਡੀ ਗੋਬਿੰਦਗੜ੍ਹ ਪੁਲਿਸ ਦੇ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰਕੇ ਗੁੱਟ ਵੱਢਣ ਵਾਲੇ ਨਿਹੰਗ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਮੰਡੀ ਗੋਬਿੰਦਗੜ੍ਹ ਦੀ ਮਾਸਟਰ ਕਲੋਨੀ ਦਾ ਇਹ ਮਾਮਲਾ, ਜਿੱਥੇ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਤਲਵਾਰ ਦੇ ਨਾਲ ਇੱਕ ਨੌਜਵਾਨ ਦੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ ਤੇ ਉਸਦੇ ਦੋਵੇਂ ਗੁੱਟ ਵੱਢ ਦਿੱਤੇ ਗਏ ਨੇ। ਹਾਲਾਂਕਿ ਜਿੱਥੇ ਇੱਕ ਗੁੱਟ ਜ਼ਿਆਦਾ ਵੱਢਿਆ ਗਿਆ ਤੇ ਦੂਜਾ ਗੁੱਟ ਤੇ ਵੀ ਤਲਵਾਰ ਦੇ ਨਾਲ ਵਾਰ ਕੀਤੇ ਜਾਂਦੇ ਨੇ। ਦਰਅਸਲ ਇਹ ਦੋਵੇਂ ਮੰਡੀ ਗੋਬਿੰਦਗੜ੍ਹ ਦੇ ਮਾਸਟਰ ਕਲੋਨੀ ਦੇ ਆਸ-ਪਾਸ ਆਲੇ ਦੁਆਲੇ ਦੇ ਪੜੋਸੀ ਯਾਨੀ ਕਿ ਗੁਆਂਢੀ ਦੱਸੇ ਜਾ ਰਹੇ ਨੇ। ਮੰਡੀ ਗੋਬਿੰਦਗੜ੍ਹ ਪੁਲਿਸ ਦੇ ਵੱਲੋਂ ਹਮਲਾ ਕਰਨ ਵਾਲੇ ਨਿਹੰਗ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿਸ ਨੌਜਵਾਨ ਨੇ ਹਮਲਾ ਕੀਤਾ ਤੇ ਜਿਸ ਉੱਤੇ ਹਮਲਾ ਕੀਤਾ ਗਿਆ, ਦੋਵੇਂ ਗੁਆਂਢੀ ਨੇ। ਡੀਐਸਪੀ ਦਾ ਕਹਿਣਾ ਹੈ ਕਿ ਜ਼ਖਮੀ ਜਤਨ ਦੀ ਹਾਲਤ ਇਸ ਵੇਲੇ ਖਤਰੇ ਤੋਂ ਬਾਹਰ ਹੈ ਤੇ ਦੋਸ਼ੀ ਵੀ ਕਾਬੂ ਕਰ ਲਿਆ ਗਿਆ। ਦਰਅਸਲ ਡੀਐਸਪੀ ਨੇ ਇਹ ਵੀ ਦੱਸਿਆ ਕਿ ਨਿਹੰਗ ਸਿੰਘ ਦੀ ਜਤਿਨ ਅ, ਦੇ ਨਾਲ ਪੈਸਿਆਂ ਨੂੰ ਲੈ ਕੇ ਕੋਈ ਲੈਣ ਦੇਣ ਸੀ, ਜਿਸ ਦੇ ਚੱਲਦਿਆਂ ਤਕਰਾਰਬਾਜ਼ੀ ਹੋਈ ਹੈ ਤੇ ਜਾਨਲੇਵਾ ਹਮਲਾ ਕੀਤਾ ਗਿਆ।
ਹਾਂਜੀ ਸਰ, ਜਿਹੜੀ ਘਟਨਾ ਵਾਪਰੀ ਹੈ ਜੀ ਮਾਸਟਰ ਕਲੋਨੀ 'ਚ।
ਅੱਜ ਸੋਲਾਂ ਛੇ ਪੱਚੀ ਨੂੰ ਮੰਡੀ ਗੋਬਿੰਦਗੜ੍ਹ।
ਮੈਟਰ ਸੀਗਾ ਕੱਲ ਦਾ। ਇਹ ਮੈਟਰ ਕੱਲ ਸਾਨੂੰ ਇੱਕ ਸੂਚਨਾ ਮਿਲੀ ਸੀ, ਜਿਹਦੇ ਸੂਚਨਾ ਦੇ ਤਹਿਤ ਇਹ ਪਤਾ ਲੱਗਾ ਕਿ ਇੱਕ ਮੰਡੀ ਗੋਬਿੰਦਗੜ੍ਹ ਮਾਸਟਰ ਕਲੋਨੀ ਦਾ ਜਤਿਨ ਨਾਮ ਦਾ ਮੁੰਡਾ ਜਿਹੜਾ ਰਹਿਣ ਵਾਲਾ ਹੈ, ਉਹਦੇ 'ਚ ਜਾਨ ਅ, ਜਾਨਲੇਵਾ ਹਮਲਾ ਹੋਇਆ ਹੈ। ਸੋ ਐਸ ਐਸਐਚਓ ਨੇ ਮੌਕੇ ਤੇ ਆਈਓ ਨੂੰ ਭੇਜਿਆ, ਭੇਜ ਕੇ ਉਹਦੇ ਬਿਆਨ ਰਿਕਾਰਡ ਕੀਤੇ ਗਏ ਔਰ ਉਹਦੇ ਬਿਆਨ ਦੇ ਆਧਾਰ ਤੇ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਇੱਕ, ਇੱਕ ਸੌ ਅਠਾਰਾਂ ਦੋ, ਇੱਕ ਸੌ ਨੌਂ ਬੀਐਨਐਸ ਰਜਿਸਟਰ ਕੀਤਾ ਗਿਆ, ਜਿਹਦੇ ਵਿੱਚ ਜਿਹੜਾ ਮੁੱਖ ਮੁਲਜ਼ਮ ਸਾਹਮਣੇ ਆਇਆ ਉਹ ਸੀਗਾ ਕਰਨਵੀਰ ਸਿੰਘ ਅਲੀਸ ਲਵਲੀ, ਜਿਹੜਾ ਕਿ ਮਾਸਟਰ ਕਲੋਨੀ ਦਾ ਹੀ ਰਹਿਣ ਵਾਲਾ ਸੀਗਾ। ਔਰ ਮੁਕੱਦਮਾ ਜਿਹਦੇ ਦਰਜ ਹੋਇਆ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੰਡਰ ਸੁਪਰਵਿਜ਼ਨ ਡੀਐਸਪੀ ਅਮਲੋ ਗੁਰਦੀਪ ਜੀ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ। ਐਸਐਚਓ ਮੰਡੀ ਗੋਬਿੰਦਗੜ੍ਹ ਮਨਪ੍ਰੀਤ ਸਿੰਘ, ਇਹਨਾਂ ਨੇ ਬੜੇ ਹੀ ਪ੍ਰੋਮਪਟ ਐਕਸ਼ਨ ਲੈਂਦੇ ਹੋਏ ਪੂਰੇ ਅ, ਮੰਡੀ ਗੋਬਿੰਦਗੜ੍ਹ ਦੀ ਨਾਕਾਬੰਦੀ ਕੀਤੀ ਔਰ ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਇਹਨਾਂ ਨੇ ਛਾਪੇਮਾਰੀ ਕੀਤੀ। ਜਿਹੜੀ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ, ਉਹਦੇ ਵਿੱਚ ਇਹਨਾਂ ਨੂੰ ਆਪਣੀ ਬੜੀ ਉਹ ਸਫਲਤਾ ਹਾਸਿਲ ਹੋਈ ਔਰ ਜਿਹੜਾ ਮੁੱਖ ਮੁਲਜ਼ਮ ਇਹਦੇ ਵਿੱਚ ਕਰਨਵੀਰ ਸਿੰਘ ਅਲੀਸ ਲਵਲੀ ਸੀਗਾ, ਉਹਦੀ ਅਰੈਸਟ ਕੀਤੀ ਗਈ। ਇਹਦੀ ਅਰੈਸਟ ਤੋਂ ਬਾਅਦ ਜਿਹੜੀ ਮੁੱਢਲੀ ਪੜਤਾਲ ਕੀਤੀ ਗਈ, ਉਹਦੇ ਵਿੱਚ ਕਈ ਗੱਲਾਂ ਸਾਹਮਣੇ ਆਈ ਕਿ ਜਿਹੜਾ ਇਹ ਕਰਨਵੀਰ ਸਿੰਘ ਐਲਿਸ ਲਵਲੀ ਹੈ, ਇਹਨੇ ਛੇ ਸੱਤ ਮਹੀਨੇ ਪਹਿਲੇ ਨਿਹੰਗਾ ਦਾ ਬਾਣਾ ਪਹਿਨਣਾ ਸ਼ੁਰੂ ਕੀਤਾ ਔਰ ਨਿਹੰਗਾ ਨੂੰ ਮਤਲਬ ਜਿਹੋ ਜਿਹੇ ਕੰਮ ਇਹ ਕਰਦਾ ਸੀ, ਉਹ ਬਾਣੇ ਦੇ ਵਿੱਚ ਅ, ਬਾਣਾ ਪਹਿਨ ਕਰਕੇ ਇਹ ਲੋਕਾਂ ਨੂੰ ਐਕਸਟੋਰਟ ਕਰਨ ਦਾ ਕੰਮ ਕਰਨਾ ਸ਼ੁਰੂ ਕਰਤਾ ਔਰ ਇਹਦੇ ਵਿੱਚ ਇਹ ਮੋਟੀਵੇਟ ਹੁੰਦਾ ਗਿਆ। ਔਰ ਉਸ ਤੋਂ ਬਾਅਦ ਜਦੋਂ ਇਹ ਜਤਿਨ ਦੇ ਅ, ਕੋਲ ਗਿਆ, ਜਤਿਨ ਤੋਂ ਇਸਨੇ ਪੈਸੇ ਐਕਸਟੋਰਟ ਕਰਨ ਦੀ ਕੋਸ਼ਿਸ਼ ਕੀਤੀ। ਜਤਿਨ ਦੇ ਰੈਜ਼ਿਸਟ ਕਰਨ ਤੋਂ, ਅ, ਦੇ ਕਾਰਨ ਇਹਨੇ ਆਪਣੀ ਕਿਰਪਾਨ ਦੇ ਨਾਲ ਉਹਦੇ ਤੇ ਜਾਨਲੇਵਾ ਹਮਲਾ ਕੀਤਾ। ਹਮਲੇ ਦੇ ਵਿੱਚ ਉਹਨੇ ਜਿਵੇਂ ਆਪਣੀ ਬਾਂਹ ਵਿੱਚ ਲਾਉਂਦੇ ਹੈ, ਔਰ ਉਹਦੇ ਜਿਹੜੇ ਦੋਨੋਂ ਗੁੱਟ ਸੀਗੇ ਦੋਨੋਂ ਹੱਥ ਦੇ, ਉਹਦੇ ਗੰਭੀਰ ਸੱਟਾਂ ਲੱਗੀਆਂ, ਸ਼ਾਰਪ ਸੱਟਾਂ ਲੱਗੀ ਹੈ ਔਰ ਉਹ ਅ, ਆਪਣੀ ਜਾਨ ਕਿਸੇ ਤਰ੍ਹਾਂ ਸੇ ਉਹ ਬਚਾ ਪਾਇਆ। ਜਾ ਕਰਕੇ ਉਹ ਹਸਪਤਾਲ ਦੇ ਵਿੱਚ ਐਡਮਿਟ ਹੈ ਔਰ ਇੱਥੋਂ ਅ, ਉਹਨੂੰ ਰੈਫਰ ਕੀਤਾ ਗਿਆ ਪੀਜੀਆਈ। ਔਰ ਜਿਹੜੀ ਗੱਲ ਸਾਹਮਣੇ ਆਈ ਹੈ, ਉਹ ਇਹੀ ਹੈ ਕਿ ਜੀ ਛੇ ਸੱਤ ਮਹੀਨੇ ਪਹਿਲੇ ਇਹ ਜਿਹੜਾ ਬੰਦਾ ਆਪ ਹੈ, ਹੁਣ ਮੇਰੇ ਕੋਲ ਜਸਟ ਐਸਐਚਓ ਸਾਹਿਬ ਮੈਡੀਕਲ ਕਰਾ ਕੇ ਆਏ ਨੇ, ਜਿਹੜੀ ਹੁਣ ਰਿਪੋਰਟ ਮੇਰੇ ਕੋਲ ਆਈ ਹੈ, ਇਹਦਾ ਆਪਾਂ ਆਪ ਡੋਪ ਟੈਸਟ ਕਰਾਇਆ ਹੈ। ਡੋਪ ਟੈਸਟ ਦੇ ਵਿੱਚ ਨਸ਼ੇ ਅਹ, ਦਾ ਆਦੀ ਹੋਣ ਦਾ ਹੋਣ ਦੀ ਰਿਪੋਰਟ ਆਈ ਹੈ। ਉਹ ਰਿਪੋਰਟ ਨੂੰ ਅਸੀਂ ਪੂਰੀ ਤਰ੍ਹਾਂ ਅਹ, ਵਾਚਾਂਗੇ। ਉਸ ਤੋਂ ਬਾਅਦ ਜਿਹੜੀ ਵੀ ਬਣਦੀ ਹੋਰ ਕਾਰਵਾਈ ਇਹਦੇ ਚ ਕੀਤੀ ਜਾਊਗੀ। ਸੋ ਜਿਹੜਾ ਬੰਦਾ ਆਪ ਨਸ਼ਾ ਕਰਨ ਦਾ ਆਦੀ ਹੋਏ ਔਰ ਉਸ ਤੋਂ ਬਾਅਦ ਜਾ ਕਰਕੇ ਉਹ ਇਹੋ ਜਿਹੇ ਕੰਮ ਕਰੇ, ਮਨੀ ਐਕਸਟੋਰਟ ਕਰੇ, ਔਰ ਉਹ ਵੀ ਇਨ ਲਿਓ ਆਫ ਕਿ ਨਿਹੰਗਾ ਦਾ ਬਾਣਾ ਪਹਿਨ ਕਰਕੇ ਨਿਹੰਗਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਇੱਕ ਤਰ੍ਹਾਂ ਤੇ ਮੈਂ ਕਹਿ ਸਕਦਾ ਹਾਂ।
ਸਰ, ਜਿਹੜਾ ਜਤਿਨ ਵਾਲੀਆ ਇੰਜਰਡ ਹੈ ਇਹਦੇ ਵਿੱਚ, ਉਹਦੇ ਘਰਦਿਆਂ ਨੇ ਵੀ ਮੰਨਿਆ ਵੀ ਸਾਡਾ ਬੇਟਾ ਜਿਹੜਾ ਹੈਗਾ ਨਸ਼ੇ ਕਰਦਾ ਸੀਗਾ ਤੇ ਜਿਹੜਾ ਆਹ ਲੜਕਾ ਸੀਗਾ ਜਿਹਨੇ ਇਹਨੂੰ ਉਹ ਕੀਤਾ, ਇੰਜਰਡ ਕੀਤਾ, ਵੀ ਇਹ ਉਹਨੂੰ ਨਸ਼ਾ ਕਰਨ ਤੋਂ ਵਰਜਿਤ ਕਰਦਾ ਸੀਗਾ, ਕਿ ਉਹਦਾ ਵੀ ਡੋਪ ਟੈਸਟ ਕਰਵਾਊਗੀ ਪੁਲਿਸ?
ਦੇਖੋ ਜੀ, ਉਹਦਾ ਡੋਪ ਟੈਸਟ ਕਰਨ ਦੀ ਜੋ ਲੋੜ ਨਹੀਂ ਹੈ। ਉਹਦਾ ਕਾਰਨ ਮੈਂ ਦੱਸਦਾ ਹੂੰ ਕਿ ਉਹਦੇ 'ਚ ਹੁਣੀ ਹਾਲ ਹਾਲ ਦੀ ਘੜੀ ਤੇ ਹੀ ਅਹ, ਸਤਾਈ ਐਨਡੀਪੀਐਸ ਦੇ ਤਹਿਤ ਪਰਚਾ ਦਰਜ ਕੀਤਾ ਸੀ। ਉਹਨੂੰ ਡੋਪ ਟੈਸਟ ਉਹਦਾ ਕਰਾ ਕਰਕੇ ਉਹ ਉਹਦਾ ਇਲਾਜ ਕਰਾਇਆ ਜਾ ਰਿਹਾ ਸੀ। ਸਰਕਾਰ ਦਾ ਔਰ ਪੁਲਿਸ ਦਾ ਜਿਹੜਾ ਇੱਕ ਮੰਤਵ ਹੈ ਕਿ ਜਿਹੜੇ ਬੰਦੇ ਨਸ਼ੇ ਦੇ ਆਦੀ ਹੋ ਗਏ, ਉਹ ਭਟਕੇ ਹੋਏ ਲੋਕ ਹੀ ਹੈਗੇ, ਉਹ ਵਿਕਟਿਮ ਹੈ। ਹੁਣ ਜਿਹੜੇ ਵਿਕਟਿਮ ਹੈਗੇ ਆਪ, ਉਹਨਾਂ ਨੂੰ ਸਰਕਾਰ ਪ੍ਰੋਤਸਾਹਨ ਦਿੰਦੀ ਹੈ ਕਿ ਜੇ ਤੁਸੀਂ ਨਸ਼ਾ ਕਰਨ ਦੇ ਆਦੀ ਹੋ ਗਏ ਤਾਂ ਸਰਕਾਰ ਤੁਹਾਡੀ ਸਹਾਇਤਾ ਕਰੂਗੀ, ਤੁਸੀਂ ਨਸ਼ਾ ਛੁਡਾਊ ਕੇਂਦਰ ਜਾਓ, ਤੁਸੀਂ ਆਪਣਾ ਇਲਾਜ ਕਰਾਓ। ਸੋ ਸਾਨੂੰ ਸਮਾਜ ਨੂੰ ਲੋੜ ਕੀ ਹੈ? ਸਾਨੂੰ ਲੋੜ ਹੈ ਕਿ ਅਸੀਂ ਇਹੋ ਜਿਹੇ ਬੰਦੇ ਦਾ ਇਲਾਜ ਕਰਾਈਏ, ਉਹਨਾਂ ਦਾ ਇਲਾਜ ਕਰਾ ਕਰਕੇ ਉਹਨਾਂ ਨੂੰ ਅ, ਮੁੱਖ ਰਾਹ ਦੇ ਵਿੱਚ ਲ- ਲੈ ਕੇ ਆਈਏ, ਮੁੱਖ ਸਮਾਜ ਦੇ ਵਿੱਚ ਲੈ ਕੇ ਆਈਏ। ਹੁਣ ਜਿਹੋ ਜਿਹਾ ਕੰਮ ਇਹਨੇ ਨਿਹੰਗ ਦੇ ਬਾਣੇ 'ਚ ਹੋ ਕਰਕੇ ਨਿਹੰਗਾਂ ਨੂੰ ਬਦਨਾਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਉਹ ਕੋਸ਼ਿਸ਼ ਤਾਂ ਹੈਗੀ ਕਿ ਲੋਕਾਂ ਨੂੰ ਸਮਾਜ ਤੋਂ ਅਲੱਗ ਕਰਨ ਦੀ ਕੋਸ਼ਿਸ਼ ਹੈ।
ਸਰ, ਇਹਦੇ ਵਿੱਚ ਸਰ ਇੱਕ ਸਵਾਲ, ਉਹ ਜ਼ਿ- ਜ਼ਿਆਦਾਤਰ ਲੋਕ ਇਹ ਕਹਿੰਦੇ ਪਏ ਨੇ ਵੀ ਜਿਹੜਾ ਹੈਗਾ ਅਹ, ਲਵਲੀ ਵਾਲੀ ਹੈਗਾ ਜਿਹੜਾ ਲੜਕਾ, ਵੀ ਇਹ ਜਿਹੜਾ ਹੈਗਾ ਨਸ਼ਾ ਕਰਨ ਵਾਲੇ ਲ- ਲੜਕਿਆਂ ਨੂੰ ਜਿਹੜਾ ਹੈਗਾ ਆਪਣੇ ਇਲਾਕੇ 'ਚ ਰੋਕਦਾ ਸੀਗਾ, ਵੀ ਉਹਨੇ ਹਾਈਪਰ ਹੋ ਕੇ ਇਹ ਕਦਮ ਚੁੱਕਿਆ ਹੈ, ਵੀ ਇਦਾਂ ਦਾ ਕੋਈ ਕੰਮ ਨਹੀਂ ਸੀ।
ਸੋ ਇਹ ਜੀ। ਮੈਂ ਮੈਂ ਤੁਹਾਨੂੰ ਚਲੋ ਇੱਕ ਗੱਲ ਦੱਸਦਾ ਹੂੰ। ਹੁਣ ਸਰਕਾਰ ਅਹ, ਜਿਹੜੇ ਵੀਡੀਸੀ ਹੈ, village develop village defence committee ਹੈ, ਜਿਹੜੀ ਬਲੋਕ ਡਿਫੈਂਸ ਕਮੇਟੀ ਹੈ, ਇਹ ਤਾਂ ਲੋਕਾਂ ਦੀ ਕਮੇਟੀ ਹੈ। ਜੇ ਕਿਸੇ ਨੇ ਸਮਾਜ ਦੇ ਵਿੱਚ ਇਹੋ ਜਿਹਾ ਕੋਈ ਕੰਮ ਕਰਨਾ ਹੈ, ਉਹ ਵਿਲੇਜ ਡਿਫੈਂਸ ਕਮੇਟੀ ਦੇ ਵਿੱਚ ਮੈਂਬਰ ਬਣ ਸਕਦਾ ਹੈ, ਉਹ ਬਲੋਕ ਡਿਫੈਂਸ ਕਮੇਟੀ ਦੇ ਵਿੱਚ ਮੈਂਬਰ ਬਣ ਸਕਦਾ ਹੈ। ਮੈਂਬਰ ਬਣ ਕਰਕੇ ਆਪਣੇ ਬਲੋਕ ਦਾ, ਆਪਣੇ ਅਹ, ਪਿੰਡ ਦਾ ਜੇ ਕੋਈ ਭਲਾ ਕਰਨਾ ਹੈ, ਉਹਦੇ ਵਿੱਚ ਆ ਕਰਕੇ ਆਪਣੇ ਏਰੀਏ ਨੂੰ ਅਹ, ਸਾਫ਼ ਕਰ ਸਕਦੇ ਹੈ।
ਉਹਦੇ ਵਿੱਚ ਕੰਪਲੇਂਟ ਦੇ ਸਕਦੇ ਆ ਤੁਸੀਂ ਇਮੀਡੀਏਟ। ਬਹੁਤ ਸਾਰੇ ਪੋਰਟਲ ਹੈਗੇ, ਸੇਫ ਪੰਜਾਬ ਦਾ ਪੋਰਟਲ ਹੈਗਾ, ਤੁਸੀਂ ਸੇਫ ਪੰਜਾਬ ਦੇ ਰਾਹੀਂ ਕੰਪਲੇਂਟ ਦੇ ਸਕਦੇ ਹੋ। ਜੇ ਆਪਣਾ ਨਾਮ ਨਹੀਂ ਲਾਣਾ ਚਾਹੁੰਦੇ, ਤੁਸੀਂ ਆਪਣੇ ਐਮਸੀ ਦੇ ਰਾਹੀਂ ਆ ਕਰਕੇ ਕੰਪਲੇਂਟ ਦੇ ਸਕਦੇ ਹੋ। ਸਾਡੇ ਫਤਿਹਗੜ੍ਹ ਸਾਹਿਬ ਦੇ ਵਿੱਚ ਜਿੰਨੀ ਵੀ ਕੰਪਲੇਂਟ ਜਿਸ ਵੀ ਰਾਹੀਂ ਸਾਡੇ ਕੋਲ ਆ ਰਹੀ ਹੈ, ਕੱਲੀ ਕੱਲੀ ਕੰਪਲੇਂਟ ਤੇ ਐਕਸ਼ਨ ਲਿੱਤਾ ਜਾ ਰਿਹਾ ਹੈ, ਵੈਰੀਫਾਈ ਕੀਤਾ ਜਾ ਰਿਹਾ ਹੈ। ਵੈਰੀਫਾਈ ਕਰਨਾ ਜ਼ਰੂਰੀ ਹੈ ਕਿ ਲੋਕੀ ਆਪਸੀ ਲਾਗ ਡਾਟ ਕਰਕੇ ਵੀ ਇੱਕ ਦੂਜੇ ਦਾ ਨਾਮ ਲ- ਪਾ ਸਕਦੇ ਹੈ। ਇਸ ਕਰਕੇ ਪੁਲਿਸ ਪਹਿਲੇ ਵੈਰੀਫਾਈ ਕਰਦੀ ਹੈ, ਫਿਰ ਐਕਸ਼ਨ ਕਰਦੀ ਹੈ।
ਸਰ, ਮਨੀ ਐਕਸਪਲੋਰ ਦੀ ਗੱਲ ਸਾਹਮਣੇ ਆਈ ਹੈ, ਉਹਨੇ ਮੰਨਿਆ ਇੰਜਨ ਆਪਣੇ ਆਰੋਪੀ ਨੇ ਵੀ ਮੈਂ ਇਹਦੇ ਕੋਲ ਇੰਨੇ ਪੈਸੇ ਲੈਣੇ ਸੀਗੇ?
ਆਰੋਪੀ ਦੇਖੋ, ਜਸਟ ਹੁਣੀ ਕੱਲ੍ਹ ਹੀ ਉਹਦੀ ਅਰੈਸਟ ਹੋਈ ਹੈ। ਅੱਜ ਉਹਦਾ ਮੈਡੀਕਲ ਟੈਸਟ ਕਰਾਇਆ ਗਿਆ, ਇਹਦਾ ਰਿਮਾਂਡ ਲਿੱਤਾ ਜਾਊਗਾ। ਇਸ ਤੋਂ ਅੱਗੇ ਜਿਹੜੀ ਪੁੱਛਗਿੱਛ ਹੈ, ਉਹ ਜਾਰੀ ਰਹੂਗੀ। ਉਹਦੇ ਵਿੱਚ ਇਹ ਜਿਹੜੀ ਗੱਲਾਂ ਹੈ, ਜਿਹੜੀ ਰਿਪੋਰਟ ਸਾਡੇ ਕੋਲ ਹੁਣ ਆ ਰਹੀ ਹੈ, ਉਹ ਸਾਰੀ ਰਿਪੋਰਟ ਨੂੰ ਵੈਰੀਫਾਈ ਕਰਾਂਗੇ।
ਤੇ ਬਲੈਕਮੇਲਿੰਗ ਚ ਇਕੱਲਾ ਹੀ ਹੈ ਜਾਂ ਕੋਈ ਇਹਦੇ ਨਾਲ ਹੋਰ ਵੀ ਇਨਵੋਲਵ?
ਇਹ ਸਾਰਾ ਅ, ਹਜੇ ਪੁੱਛਗਿੱਛ ਹੋਣੀ ਬਾਕੀ ਹੈ ਕਿ ਜੇ ਇਹਦੇ ਨਾਲ ਕੋਈ ਗਰੋਹ ਹੈਗਾ, ਇਹ ਇਕੱਲਾ ਹੈ ਜਾਂ ਹੋਰ ਬੰਦੇ ਇਹਦੇ ਨਾਲ ਹੈਗੇ, ਉਹ ਵੈਰੀਫਾਈ ਕਰਨ ਦਾ ਉਹ ਹੈ।
ਤੇ ਜਿਹੜੇ ਨਾਲ ਇਹਦੇ ਕੁਝ ਜਥੇਬੰਦੀਆਂ ਨਾਲ ਆ ਰਹੀਆਂ ਨੇ ਉਹਨੂੰ ਬਚਾਅ ਦੇ ਪੱਖ ਵਿੱਚ ਇਹਦੇ, ਉਹਨਾਂ ਨੂੰ ਕਿੱਦਾਂ ਪੁਲਿਸ ਦਾ?
ਸਰ।
ਦੇਖੋ ਜੀ, ਹਜੇ ਤੱਕ ਤਾਂ ਸਾਡੇ ਕੋਲ ਕੋਈ ਇਹੋ ਜਿਹੀ ਜਥੇਬੰਦੀ ਨਹੀਂ ਆਈ ਹੈ ਇਹਦੇ ਨਾਲ, ਨਾ ਇਹਦੇ ਮਗਰ। ਦੂਜੀ ਗੱਲ ਬੜੀ ਸਾਫ਼ ਹੈ ਜਿਹੜੀ ਮੈਂ ਤੁਹਾਨੂੰ ਕਹਿ ਰਹਾ ਹੂੰ ਕਿ ਜਿਹੜੇ ਬੰਦੇ ਦੀ ਰਿਪੋਰਟ ਤੋਂ ਮੇਰੇ ਕੋਲ ਹੁਣੀ ਆਈ ਹੈ, ਇਹ ਰਿਪੋਰਟ ਦੇ ਵਿੱਚ ਜਿਹੜਾ ਬੰਦਾ ਆਪ ਹੀ ਨਸ਼ਾ ਕਰਦਾ ਹੈ, ਉਹਦਾ ਡੋਪ ਟੈਸਟ ਪੋਜ਼ਿਟਿਵ ਆਇਆ ਹੈ, ਤਾਂ ਜਿਹੜਾ ਬੰਦਾ ਆਪ ਹੀ ਨਸ਼ਾ ਕਰਦਾ, ਉਹਦੇ ਮਗਰ ਕਿਹੋ ਜਿਹੀ ਹੋਰ ਕੌਣ ਜਥੇਬੰਦੀ ਨੇ ਆਣਾ ਹੈ? ਦੂਜੀ ਗੱਲ, ਜੇ ਕਿਸੇ ਨੇ ਸਮਾਜ ਦਾ ਕੰਮ ਕਰਨਾ, ਮੇਰੇ ਕੋਲੋਂ ਬੜਾ ਕਲੀਅਰ ਕੱਟ ਹੈ ਜੀ। ਵਿਲੇ- ਅਹ ਸਾਡੇ ਅਸੀਂ ਨਹੀਂ ਬਣਾਈ ਇਹ ਕਮੇਟੀ, ਵਿਲੇਜ ਡਿਫੈਂਸ ਕਮੇਟੀ ਲੋਕਾਂ ਨੇ ਬਣਾਈ ਹੈ, ਪਿੰਡ ਦੇ ਲੋਕਾਂ ਨੇ ਬਣਾਈ ਹੈ।
ਸਰ, ਮੀਡੀਆ 'ਚ ਨਸ਼ਾ।